ਹਾਂਜੀ, ਸਵਾਗਤ ਹੈ ਜੀ Deep dairy farm channel ਤੇ। ਚੈਨਲ ਨੂੰ ਕਰ ਲਓ ਸਬਸਕ੍ਰਾਈਬ ਜੀ, ਨਾਲ ਦਿੱਤੇ ਗਏ ਬੈਲ ਦੇ ਨਿਸ਼ਾਨ ਨੂੰ ਦਬਾ ਲਿਓ ਤਾਂ ਜੋ ਆਉਣ ਵਾਲੀਆਂ ਨਵੀਆਂ ਵੀਡੀਓ ਤੁਸੀਂ ਦੇਖ ਸਕੋ। ਕਿਸੇ ਬਾਈ ਨੇ ਆਪਣਾ ਕੋਈ ਵੀ ਪਸ਼ੂ ਸੇਲ ਕਰਨਾ ਹੋਵੇ, ਵੀਡੀਓ ਬਣਾਉਣ ਲਈ ਤੁਸੀਂ ਮੈਂ ਦਿੱਤੇ ਗਏ ਨੰਬਰ ਤੇ ਸੰਪਰਕ ਕਰ ਸਕਦੇ ਹੋ ਜੀ। ਅੱਜ ਦੀ ਵੀਡੀਓ 'ਚ ਜਿਹੜੇ ਤੇ ਵਹਿੜ ਦੇਖ ਰਹੇ ਆ, ਬਾਈ ਦੀ ਸੇਲ ਆ, ਵਿਕਾਊ ਆ। ਬਾਕੀ ਦੀ ਪ੍ਰੋਪਰ ਜਾਣਕਾਰੀ ਆਪਾਂ ਬਾਈ ਹੁਣਾਂ ਤੋਂ ਲਵਾਂਗੇ। ਆਜੋ ਬਾਈ। ਬਾਈ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ।
ਬਾਈ ਨਾਮ ਤੇ ਆਪਣਾ ਦੱਸ ਦਿਓ ਜੀ।
ਨਿਰਮਲ ਸਿੰਘ, ਪਿੰਡ ਹਮੀਰਗੜ੍ਹ ਜੀ, ਜ਼ਿਲ੍ਹਾ ਬਠਿੰਡਾ ਜੀ।
ਜ਼ਿਲ੍ਹਾ ਜੀ? ਮੋਬਾਈਲ ਨੰਬਰ ਜੀ?
9858566477 ਜੀ।
ਠੀਕ ਹੈ ਜੀ। ਬਾਈ ਜਿਹੜੀ ਵਹਿੜ ਦੇਖਦੇ ਆ, ਘਰ ਦੀ ਆ ਆਪਣੀ ਬਾਈ?
ਹਾਂ, ਘਰ ਦੀ ਹੈ ਜੀ ਇਹ।
ਕਿੰਨਵਾਂ ਸੂਆ ਸੂਈ ਹੈ ਬਾਈ?
ਇਹ ਦੂਜਾ ਸੂਆ ਸੂਈ ਜੀ।
ਸੂਈ ਨੂੰ ਸਮਾਂ ਜੀ?
ਬਸ ਸੁਬਾਹ 6:30 ਸੂਈ ਹੈ ਜੀ।
ਸੁਬਾਹ 6:30 ਵਜੇ ਸੂਈ ਆ।
ਹਾਂਜੀ ਹਾਂਜੀ।
ਬੱਚਾ ਕੀ ਦੇਤਾ ਜੀ?
ਬੱਚਾ ਬੱਸਾ ਜੀ ਮਗਰ।
ਆਹ ਦੇਖ ਸਕਦੇ ਜੀ, ਮਾਲਕਾਂ ਦੇ ਦੱਸਣ ਮੁਤਾਬਕ ਘਰ ਦੀ ਵਹਿੜ ਆ, ਦੂਜਾ ਸੂਆ ਜੀ?
ਹਾਂ, ਦੂਜਾ ਸੂਆ।
ਦੂਜਾ ਸੂਆ ਸੂਈ ਆ, ਬੱਚਾ ਵੱਛਾ। ਬਾਈ ਮਨੀ ਕੱਢ ਕੇ ਲਈ ਵੜ ਨੂੰ ਬਾਈ ਆਪਾਂ ਨੂੰ ਖੋਲ ਕੇ ਦਿਖਾ ਦਿੰਦੇ ਆ। ਤੁਰਦੀ ਫਿਰਦੀ ਵਹਿੜ ਤੁਸੀਂ ਚੈੱਕ ਕਰ ਲਿਓ। ਬਾਕੀ ਮੁੱਲ ਆਪਾਂ ਵੀਡੀਓ ਵਿੱਚ ਹੀ ਕਰਾਂਗੇ। ਲੰਬੀ ਲੈ ਚਲੀ ਵੀਰ। ਥਣ ਹਵਾਨੇ ਦੀ ਪੂਰੀ ਸਾਫ ਆ, ਚਾਰ ਹੀ ਥਣ ਆ ਪੂਰੇ ਗੈਪ 'ਚ ਲੱਗੇ ਆ, ਪੀੜ੍ਹੀ ਦੇ ਪਾਵਿਆਂ ਵਾਂਗੂ। ਬਾਈ ਰੋਕ ਲਈ। ਥਣ ਆਪਾਂ ਨੇੜੇ ਚੈੱਕ ਕਰਵਾ ਦਿੰਦੇ ਆ। ਹੱਥੀ 'ਚ ਬਾਈ ਇਹ ਥਣ ਲੱਗੇ ਹੋਏ ਆ। ਬਾਈ ਪਿਛਲੇ ਸੂਏ ਕਿੰਨਾ ਦੁੱਧ ਦਿੱਤਾ ਨੇ?
ਪਿਛਲੀ ਵਾਰ 18 ਲੀਟਰ ਦਿੱਤਾ ਜੀ।
ਠੀਕ ਹੈ ਜੀ, ਲੈ ਚਲੋ ਅੰਦਰ ਬਾਈ। 18 ਲੀਟਰ ਬਾਈ ਕਹਿੰਦਾ ਪਿਛਲੇ ਸੂਏ ਦੁੱਧ ਦਿੱਤਾ ਹੈਗਾ। ਇਸ ਵਾਰ ਬਾਈ ਦੁੱਧ ਵਧੂਗੀ?
ਹਾਂ, ਦੁੱਧ ਵਧੂਗੀ ਯਾਰ।
ਠੀਕ ਹੈ ਜੀ, ਬਾਕੀ ਕਿਲੋ 2 ਕਿਲੋ ਦੁੱਧ ਹੋਰ ਵੀ ਵੱਧ ਜਾਣਾ। ਬਾਕੀ ਦੁੱਧ ਅੱਗੇ ਬਾਈ ਸੇਵਾ ਦਾ। ਦੂਜਾ ਸੂਆ, ਥਣ ਹਵਾਨੇ ਦੀ ਪੂਰੀ ਸਾਫ ਤੁਸੀਂ ਦੇਖ ਸਕਦੇ ਆ, ਕੋਈ ਭਰ ਨਹੀਂ ਰਹੀ ਹੈਗੀ। ਬੱਚਾ ਵੱਛਾ ਜੀ। ਬਾਈ ਜਾਇਜ਼ ਜਿਹਾ ਮੁੱਲ ਕੀ ਕਰਦੇ ਆ ਪਹਿਲਾਂ?
ਜਾਇਜ਼ ਦਾ ਮੁੱਲ 65,000 ਰੁਪਏ ਦਾ।
ਠੀਕ ਹੈ ਜੀ, ਮਾਨ ਤਾਨ ਜੀ।
ਕੋਈ ਮਾਣ ਤਾਨ ਹੋ ਜਾਊਗਾ।
ਠੀਕ ਹੈ ਜੀ, ਮਾਨ ਤਾਨ ਬਾਈ ਕਰ ਦੇਣਗੇ। ਤੇ ਬਾਈ ਜਦੋਂ ਜੇੜ ਪੈ ਗਈ ਇੱਕ ਵੀਡੀਓ ਬਣਾ ਲਿਓ ਚੰਗਾ।
ਹਾਂ, ਬਿਲਕੁਲ ਬਣਾ ਲਾਂਗੇ।
ਠੀਕ ਹੈ ਜੀ, ਬਾਕੀ ਜੇੜ ਪੈਣੀ ਹੈ ਜੀ ਬਾਕੀ ਹੈ ਬਾਈ। ਜਦੋਂ ਜੇੜ ਪੈ ਗਈ ਬਾਈ ਕਹਿੰਦੇ ਆਪਾਂ ਵੀਡੀਓ ਬਣਾ ਲਾਂਗੇ ਤੇ WhatsApp ਤੇ ਮੰਗਵਾ ਲਿਓ। ਸੋ ਜਿਹੜੇ ਭਰਾ ਦੇ ਪਸੰਦ ਹੋਈ ਵੈੜ, ਤਸੱਲੀ ਪਰਖ ਤੁਸੀਂ ਕਰਨੀ ਆ। ਸੋ ਇੱਕ ਆ ਵੀਰ ਦੇ ਕੋਲੇ ਬੱਸੀ ਸੇਲ ਆ, ਬਾਕੀ ਇਸ ਬੱਸੀ ਦੀ ਪ੍ਰੋਪਰ ਜਾਣਕਾਰੀ ਆਪਾਂ ਬਾਈ ਤੋਂ ਹੀ ਲਵਾਂਗੇ। ਆਈ ਬਾਈ ਕਰਾਂ। ਬਾਈ ਜਿਹੜੀ ਆਪਾਂ ਬੱਸੀ ਦੇਖਦੇ ਆ, ਇਹਦੀ ਉਮਰ ਕਿੰਨੀ ਹੈ ਜੀ?
ਉਮਰ ਇਹਦੀ 9 ਮਹੀਨੇ ਆ।
9 ਮਹੀਨੇ ਜੀ।
ਹਾਂਜੀ।
ਇਹਦੀ ਮਾਂ ਦਾ ਦੁੱਧ ਕਿੰਨਾ ਸੀ ਬਾਈ?
ਮਾਂ ਦਾ ਦੁੱਧ ਸੀਗਾ ਜੀ 17-18 ਲੀਟਰ ਜੀ।
ਆਪਣੇ ਕੋਲੇ ਹੀ ਵੇਚਤੀ ਜੀ?
ਨਹੀਂ, ਉਹ ਵੇਚਤੀ ਜੀ।
ਠੀਕ ਹੈ ਜੀ, 17-18 ਲੀਟਰ। ਮਹੀਨੇ ਕਿੰਨੀ ਉਮਰ ਸੀ?
ਇਹਦੀ 9 ਮਹੀਨੇ ਉਮਰ ਹੈ ਜੀ।
9 ਮਹੀਨਿਆਂ ਦੀ। ਥਣ ਚਾਰ ਹੀ ਹੈ ਬਾਈ?
ਥਣ ਚਾਰ ਹੀ ਆ।
ਮਾੜੀ ਖੋਲ ਕੇ ਦਿਖਾਇਓ ਬਾਈ। ਆਹ ਤੁਸੀਂ ਦੇਖ ਸਕਦੇ ਹੋ, ਮਾਲਕ ਹੈ ਦੱਸਣ ਮੁਤਾਬਕ 9 ਮਹੀਨਿਆਂ ਦੀ ਲਗਭਗ ਉਮਰ ਆ ਬੱਸੀ ਦੀ। ਬੱਚਾ ਹੀ ਆ ਨਿੱਕਾ ਅਜੇ, ਤੇ ਤੁਸੀਂ ਦੇਖ ਸਕਦੇ ਆ ਬਚਪਨ ਪੁਣੇ ਚ ਤਾਂ ਕਰਦੀ ਆ, ਜਵਾਕਾਂ ਵਰਗੀ ਆ ਨਿੱਕੀ ਜੀ। ਥਣ ਚਾਰ ਹੀ ਆ, ਆਪਾਂ ਨੇੜੇ ਦਿਖਾ ਦਿੰਦੇ ਆ। ਬੰਨ੍ਹਦੀ ਬਾਈ, ਕੋਈ ਗੱਲ ਨਹੀਂ, ਕਈ ਵਾਰੀ ਪਸ਼ੂ ਕੈਮਰਾ ਕਰ ਜਾਂਦਾ ਹੈਗਾ। ਤੇ ਬਾਈ ਕੀ ਮੁੱਲ ਕਰਦੇ ਆ ਪਰ?
ਮੁੱਲ ਦਾ ਫੋਨ ਤੇ ਕਰ ਲਾਂਗੇ।
ਮੁੱਲ ਫੋਨ ਤੇ ਹੀ ਜਾਇਜ਼ ਹੋਊਗਾ?
ਜਾਇਜ਼ ਹੋਊਗਾ।
ਠੀਕ ਹੈ ਜੀ, ਮੁੱਲ ਬਾਈ ਕਹਿੰਦੇ ਫੋਨ ਤੇ ਕਰ ਦਾਂਗੇ। ਸੋ ਜਿਹੜੇ ਭਰਾ ਦੇ ਜਿਹੜਾ ਵੀ ਜਾਨਵਰ ਪਸੰਦ ਹੋਇਆ, ਸੋ ਤਸੱਲੀ ਪਰਖ ਤੁਸੀਂ ਆਪ ਕਰ ਲੈਣੀ ਆ। ਇੱਕ ਬੱਸੀ ਆ ਤੇ ਇਸ ਤੋਂ ਇਲਾਵਾ ਇੱਕ ਵੈੜ ਆ, ਤੁਸੀਂ ਬਾਈ ਨਾਲ ਕਰ ਲਓ ਸੰਪਰਕ। ਤੇ ਇਸੇ ਤਰ੍ਹਾਂ ਵੀਡੀਓ ਨੂੰ ਦੇਖਣ ਲਈ ਸਾਰੇ ਭੈਣ ਭਰਾਵਾਂ ਦਾ ਬਹੁਤ ਬਹੁਤ ਧੰਨਵਾਦ ਜੀ।